ਅੱਜ ਕਿੰਨੇ ਟਰੈਕਟਰਾਂ ਦੀ ਡਿਲਵਰੀ ਕਰੋਗੇ?
ਅਸੀਂ ਚਾਰ ਦੀ ਕਰਾਂਗੇ ਜੀ।
ਚਾਰ ਟਰੈਕਟਰਾਂ ਦੀ ਡਿਲਵਰੀ ਕਰੋਗੇ?
ਹਾਂਜੀ ਹਾਂਜੀ।
ਕਿਹੜਾ ਕਿਹੜਾ ਟਰੈਕਟਰ ਆ ਜੀ ਡਿਲਵਰੀ ਚ?
ਇੱਕ ਤਾਂ ਫੋਰ ਵੀਲ ਇਹ ਵਾਲਾ।
ਹਾਂਜੀ, ਆ ਸਪੈਸ਼ਲ ਐਡੀਸ਼ਨ।
ਹਾਂ, ਚਾਰ ਸਿਲੰਡਰ ਚ ਹੈ ਜੀ ਇਹ।
ਭਾਈ ਰੁਪਏ ਦੇਣਾ ਹੈ ਟਰੈਕਟਰ?
ਹਾਂਜੀ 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 ਹਾਂਜੀ, ਹਾਂਜੀ।
ਠੀਕ, ਇਹ ਤਿੰਨ ਸਿਲੰਡਰ ਚ ਆ ਗਿਆ ਜੀ। ਜੋਧਾ ਆਲ ਰਾਊਂਡਰ।
ਹਾਂਜੀ ਹਾਂਜੀ ਉਹਦਾ ਅਰਾਊਂਡ।
ਇਹ ਵੀ ਫੁੱਲ ਟਾਪ ਮਾਡਲ ਹੈ ਜੀ?
ਫੁੱਲ ਟੌਪ, ਦੋਨੇ ਹਿੱਸੇ ਕਰਾਰੋ ਦੇ ਆ ਜੀ।
ਠੀਕ ਆ ਜੀ।
ਤਿੰਨ ਸਿਲੰਡਰ ਚ ਹੈ ਜੀ।
ਫਰੰਟ ਵੀ ਕਰਾਰੋ, ਬੈਕ ਵੀ ਕਰਾਰੋ?
ਹਾਂਜੀ ਹਾਂਜੀ ਹਾਂਜੀ।
ਇਹ ਕਿੱਥੇ ਦੇਣਾ ਜੀ?
ਇਹ ਅਸੀਂ ਦੇਣਾ ਹੈ ਨਥਾਣੇ ਜੀ।
ਠੀਕ ਹੈ, ਰਿਸਪੌਂਸ ਕਿਵੇਂ ਦਾ ਬਈ ਕਿਸਾਨ ਭਰਾਵਾਂ ਦਾ?
ਪੂਰਾ ਪੂਰਾ ਵਧੀਆ ਜੀ, ਪੂਰਾ ਵਧੀਆ ਜੀ।
ਠੀਕ ਹੈ ਜੀ, ਕਿੰਨੇ ਕੁ ਟਰੈਕਟਰ ਸੇਲ ਕਰ ਦਿੰਦੇ ਹੋ ਸਾਲ ਚ?
ਸਾਲ ਚ ਢਾਈ ਸੌ ਰੁਪਏ ਕਰ ਦਿੰਦੇ।
Average। ਠੀਕ ਹੈ ਜੀ, ਢਾਈ ਸੌ ਟਰੈਕਟਰ ਬਹੁਤ ਹੁੰਦਾ ਨਾ ਬਈ।
ਹਾਂਜੀ।
ਲੋਨ ਵਗੈਰਾ ਹੋ ਜੂ ਜੀ?
ਫੁੱਲ ਲੋਨ ਹੋ ਜੂਗਾ ਜੀ, ਸਰਕਾਰੀ ਬੈਂਕਾਂ ਲੋਨ ਹੋ ਜੂਗਾ ਜੀ।
ਠੀਕ ਹੈ। ਨੱਬੇ ਪਰਸੈਂਟ ਲੋਨ ਹੋ ਜੂ?
ਲੋਨ ਹੋ ਜੂਗਾ ਜੀ।
ਠੀਕ ਆ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ ਜੀ ਪਿੰਡ ਰਾਮਪੁਰੇ, ਬਾਈ ਨਾਲ ਕਰਦੇ ਆ ਗੱਲਬਾਤ। ਬਾਈਆਂ ਕੋਲੇ ਡੀਲਰਸ਼ਿਪ ਵੀ ਹੈਗੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ। ਹੋ ਠੀਕ ਹੋ? ਠੀਕ ਆ ਪਰਿਵਾਰ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ ਜੀ।
ਕੀ ਨਾਮ ਤੇ ਹੈ ਜੀ ਆਪਣੀ ਡੀਲਰਸ਼ਿਪ?
ਆਪਣੀ ਗੁਰੂ ਕਾਸ਼ੀ ਟਰੈਕਟਰ ਦਾ ਨਾਮ ਤੇ ਆਈ।
ਠੀਕ ਆ ਜੀ।
ਹਾਂਜੀ।
ਕਿੰਨੇ ਕੁ- ਕਿੰਨੇ ਕੁ ਟਰੈਕਟਰ ਰੱਖਦੇ ਹੋ ਜੀ ਇੱਥੇ?
Preet Preet tractor ਸਾਡੇ ਕੋਲੇ। ਸਾਡੇ ਕੋਲ ਵੀਹ ਟਰੈਕਟਰ ਸਟਾਕ ਚ ਹੁੰਦੇ ਆ ਜੀ।
ਠੀਕ ਆ ਜੀ।
ਹਾਂਜੀ ਹਾਂ।
ਅੱਜ ਕਿੰਨੇ ਟਰੈਕਟਰਾਂ ਦੀ ਡਿਲਵਰੀ ਕਰੋਗੇ?
ਅਸੀਂ ਚਾਰ ਦੀ ਕਰਾਂਗੇ ਜੀ।
ਚਾਰ ਟਰੈਕਟਰਾਂ ਦੀ ਡਿਲਵਰੀ ਕਰੋਗੇ?
ਹਾਂਜੀ ਹਾਂਜੀ।
ਕਿਹੜਾ ਕਿਹੜਾ ਟਰੈਕਟਰ ਆ ਜੀ ਡਿਲਵਰੀ ਚ?
ਇੱਕ ਤਾਂ ਫੋਰ ਵੀਲ ਇਹ ਵਾਲਾ।
ਹਾਂਜੀ, ਆ ਸਪੈਸ਼ਲ ਐਡੀਸ਼ਨ।
ਹਾਂ, ਚਾਰ ਸਿਲੰਡਰ ਚ ਹੈ ਜੀ ਇਹ।
ਇਹ ਚਾਰ ਸਿਲੰਡਰ ਜਾਂ ਤਿੰਨ ਚ ਵੀ ਆਉਂਦਾ ਜੀ? ਇਹ?
ਤਿੰਨ ਚ ਵੀ ਆਉਂਦਾ, ਤਿੰਨ ਚ ਵੀ ਦੇਣਾ ਜੀ ਆਪਾਂ।
ਠੀਕ ਆ, ਸਿੰਕਰੋਮੈਸ ਚ ਆ ਜਾਂਦਾ ਜੀ।
ਹਾਂਜੀ ਹਾਂਜੀ, ਚਲੋ ਸਹੀ।
ਠੀਕ ਹੈ ਜੀ, ਤਿੰਨ ਸਪੀਡ ਜੀ?
ਤਿੰਨ ਸਪੀਡ ਆ ਜੀ।
ਠੀਕ ਹੈ।
ਚੇਂਜਰ ਲੱਗਿਆ ਜੀ ਇਹਦੇ।
ਚੇਂਜਰ ਵਾਲਾ ਆ ਗਿਆ ਜੀ, ਜਿੰਨਾ ਮਗਰ ਉਨਾ ਹੀ ਮੂਹਰੇ।
ਹਾਂਜੀ। ਉਹਨੇ ਮੂਹਰੇ ਜੀ, ਹਾਂਜੀ।
ਠੀਕ ਹੈ ਜੀ।
ਕਰਾਰੋ ਦਾ ਗੇਅਰ ਆ ਜੀ।
ਠੀਕ ਆ ਬਾਈ ਜੀ।
ਮਗਰਲਾ ਹਿੱਸਾ ਵੀ ਕਰਾਰੋ ਦਾ, ਮੂਹਰਲਾ ਹਿੱਸਾ ਵੀ ਕਰਾਰੋ ਦਾ ਜੀ।
ਕਰਾਰੋ ਦੀ ਆਲ ਆਲ ਕਰਾਰੋ ਦਾ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਕਰਾਰੋ ਆ ਜੀ।
ਠੀਕ ਹੈ ਜੀ।
ਜਿਹੜੀ ਲਿਫਟ ਹੈ, ਲਿਫਟ ਮਿਟਾ ਦੀ ਇਹਦੀ ਜੀ।
ਠੀਕ ਹੈ ਜੀ।
ਹਾਂਜੀ, ਫੁੱਲ ਟੌਪ ਮਾਡਲ ਹੈ ਜੀ ਇਹ।
ਠੀਕ ਆ ਬਾਈ ਜੀ।
ਹਾਂਜੀ।
ਕਿੰਨ- ਕਿੰਨੇ ਕੇ ਜੀ?
ਇਹ ਅਸੀਂ ਭਾਈ ਰੁਪਏ ਦੇਣਾ ਜੀ।
ਭਾਈ ਰੁਪਏ ਦੇਣਾ ਹੈ ਟਰੈਕਟਰ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਤੇ ਇੱਕ ਅਸੀਂ ਦੇਣਾ ਹੈ ਆਹ ਫੋਰ ਵੀਲ ਨਥਾਣੇ।
ਅੱਗੇ ਜੀ ਕਿਹੜਾ ਦੇਣਾ? ਅੱਗੇ ਅਗਲਾ ਫੋਰ ਵੀਲ ਜੀ ਤੇ ਫੁਲਕਾਰੀ ਪਾਈ ਪਈ ਹੈ ਜੀ।
ਹਾਂਜੀ ਹਾਂਜੀ, ਇਹ ਤਿੰਨ ਸਿਲੰਡਰ ਚ ਆ ਜੀ।
ਇਹ ਤਿੰਨ ਸਿਲੰਡਰ ਚ ਆ ਗਿਆ ਜੀ।
ਹਾਂਜੀ, ਹਾਂਜੀ।
ਜੋਧਾ ਆਲ ਰਾਊਂਡਰ।
ਹਾਂਜੀ ਹਾਂਜੀ, ਉਹਦਾ ਅਰਾਊਂਡ।
ਇਹ ਵੀ ਫੁੱਲ ਟਾਪ ਮਾਡਲ ਹੈ ਜੀ?
ਫੁੱਲ ਟੌਪ ਮਾਡਲ ਦਾ ਜੀ।
ਠੀਕ ਆ ਜੀ।
ਇਹਦੇ ਵੀ ਕਰਾਰੋ ਦਾ ਗੇਅਰ ਆ।
ਠੀਕ ਆ ਜੀ।
ਮਿੱਡਾ ਦੀ ਲਿਫਟ ਹੈ ਜੀ।
ਠੀਕ ਆ ਬਾਈ ਜੀ।
ਦੋਨੇ ਹਿੱਸੇ ਕਰਾਰੋ ਦੇ ਆ ਜੀ।
ਠੀਕ ਆ ਜੀ।
ਤਿੰਨ ਸਿਲੰਡਰ ਚ ਆ ਜੀ।
ਫਰੰਟ ਵੀ ਕਰਾਰੋ, ਬੈਕ ਵੀ ਕਰਾਰੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹ ਤਿੰਨ ਸਿਲੰਡਰ ਚ ਆ ਗਿਆ।
ਇਹ ਤਿੰਨ ਸਿਲੰਡਰ ਚ ਆ ਜੀ, ਹਾਂਜੀ।
ਇਹਦਾ ਪ੍ਰਾਈਸ ਕਿੰਨਾ ਕੁ ਰਹੂ ਜੀ?
ਇਹਦਾ ਨੌ ਲੱਖ ਵੀਹ ਹਜ਼ਾਰ ਹੈ ਜੀ।
ਉਹ ਪਰਲੇ ਦਾ ਜੀ?
ਉਹ ਦਸ ਲੱਖ ਸੱਤਰ ਹਜ਼ਾਰ ਦਾ ਜੀ।
ਠੀਕ ਆ ਜੀ, ਫੋਰ ਵੀਲ ਡਰਾਈਵ ਦੇ ਵਿੱਚ ਦੋਨੇ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਇਹ ਕਿੱਥੇ ਦੇਣਾ ਜੀ?
ਇਹ ਅਸੀਂ ਦੇਣਾ ਹੈ ਨਥਾਣੇ ਜੀ।
ਠੀਕ ਆ ਜੀ।
ਹਾਂਜੀ।
ਤੇ ਅੱਗੇ ਕਿਹੜਾ ਦੇਣਾ ਜੀ?
ਇੱਕ ਸੌ ਉਹ ਦੇਣਾ ਜੀ, ਉਹ ਖੜਾ।
ਸਾਹਮਣੇ ਹਾਰ ਵਾਲਾ।
Two speed।
Jodha, ਇਹ ਟੂ ਸਪੀਡ ਚ ਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਇਹ ਵੀ ਫੁੱਲ ਟੌਪ ਮਾਡਲ ਆ।
ਹਾਂਜੀ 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 ਹਾਂਜੀ।
ਇਹ ਇਹਦੇ ਚ ਨਵੇਂ ਫੀਚਰ ਲੱਗ ਗਏ ਨਾ ਬਈ ਥੋੜੇ ਜਿਹੇ।
ਹਾਂਜੀ ਹਾਂਜੀ ਹਾਂਜੀ।
ਇੱਕ ਤਾਂ ਫਰੰਟ ਸਾਈਡ ਤੇ ਬੇਟਾ ਐਡ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਆ ਐਂਗਲ ਲਾਤਾ।
ਐਲਈਡੀ ਲਾਈਟਾਂ ਹੋ ਗਈਆਂ ਜੀ।
ਐਲਈਡੀ ਲਾਈਟਾਂ ਲੱਗ ਗਈਆਂ ਟਰੈਕਟਰ ਦੇ ਵੀ, ਸੋਹਣਾ ਕਰਤਾ ਦੇਖਣ ਨੂੰ।
ਦੋਨੋਂ- ਬਹੁਤ ਸੋਹਣਾ ਕਰਤਾ ਜੀ, ਦੋਨੋਂ ਸਾਈਡ ਸ਼ੀਸ਼ੇ ਲਾਤੇ।
ਠੀਕ ਆ ਜੀ, ਤੇ ਇੱਕ ਆਹ ਲੱਗ ਗਿਆ ਬਈ। ਜੇ ਆਪਾਂ ਟੋਚਨ ਟਾਚਨ ਪਾਉਣਾ, ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ, ਹਾਂਜੀ, ਸੀਟ ਚੇਂਜ ਕਰਤੀ ਇਹਦੀ ਜੀ।
ਸੀਟ ਗਾਰਡ ਲੱਗ ਗਏ।
ਸੀਟ
ਸੀਟ ਚੌੜੀ ਕਰਤੀ ਪਹਿਲਾਂ ਨਾਲੋਂ।
ਹਾਂਜੀ।
ਲਿਫਟ ਦੀ ਕਪੈਸਿਟੀ ਵਧਾਤੀ ਇਹਦੀ।
ਠੀਕ ਆ ਜੀ। ਲਿਫਟ ਦੀ ਕੰਪੈਸਿਟੀ ਅਪ ਕਰਤੀ ਪਹਿਲਾਂ ਨਾਲੋਂ। ਪਹਿਲਾਂ ਬਾਈ ਸੌ ਸੀ ਬਾਈ?
ਪਹਿਲਾਂ ਬਾਈ ਸੌ ਸੀ, ਹੁਣ ਚੌਵੀ ਸੌ ਕਿਲੋ ਕਰਤੀ।
ਹੁਣ ਚੌਵੀ ਸੌ ਕਰਤੀ।
ਹਾਂਜੀ ਹਾਂਜੀ।
ਟਾਇਰ ਸੇਮ ਹੀ ਆ ਸੋਲਾਂ ਦੇ ਵੀ, ਪਹਿਲਾਂ ਵੀ ਸੋਲਾਂ ਦੇ ਸੀ।
ਹਾਂਜੀ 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 ਹਾਂਜੀ, ਸੇਮ ਹੈ ਜੀ।
ਇੱਕ ਸਲੈਂਸਰ ਚੇਂਜ ਕਰਤਾ।
ਹਾਂਜੀ ਹਾਂਜੀ, ਇਹ ਭਾਈ ਅੰਦਰ ਵਗ ਜਾ।
ਇੱਕ ਸਲੈਂਸਰ ਚੇਂਜ ਹੋ ਗਿਆ, ਸਾਇਲੈਂਟ ਹੋ ਗਿਆ ਪਹਿਲਾਂ ਨਾਲੋਂ।
ਹਾਂਜੀ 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 ਹਾਂਜੀ, ਬਸ ਜਾਲੀ ਲਾਤੀ ਬਸ ਇਹਦੇ।
ਠੀਕ। ਇਹਦਾ ਕੀ ਪ੍ਰਾਈਸ ਹੋਊ? ਪਹਿਲਾਂ ਨਾਲੋਂ ਅਪ ਹੋਊ ਬਈ?
ਇਹਦਾ ਥੋੜਾ ਫਰਕ ਹੈ ਜੀ, ਹਾਂ।
ਠੀਕ ਆ, ਜਿਹੋ ਜਿਹਾ ਮਟੀਰੀਅਲ ਯੂਜ਼ ਕਰਤਾ ਉਹ ਜਿਹਾ ਪ੍ਰਾਈਸ ਅਪ ਹੋ ਗਿਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਤੇ ਲੋਕੇਸ਼ਨ ਦੱਸ ਦਿਓ ਵੀ ਆਪਾਂ ਨੂੰ ਕਿੱਥੇ ਆਉਣਾ ਪਊ ਟਰੈਕਟਰ ਬਾਈ ਕਰਨ ਲਈ।
ਇਹ ਮੇਨ ਰੋਡ ਹਾਈਵੇ ਤੇ ਅਸੀਂ ਆਪਾਂ ਖੜੇ ਅੱਜ, ਬਰਨਾਲਾ ਬਠਿੰਡਾ ਰੋਡ ਤੇ ਖੜੇ ਆ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ ਹਾਂ।
ਆਪਣੀ ਡੀਲਰਸ਼ਿਪ ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਆਈ ਨੂੰ?
ਸਾਨੂੰ ਪੰਜਵਾਂ ਸਾਲ ਚੱਲੀ ਜਾਂਦਾ ਜੀ।
ਠੀਕ ਹੈ, ਰਿਸਪੌਂਸ ਕਿਵੇਂ ਦਾ ਬਈ ਕਿਸਾਨ ਭਰਾਵਾਂ ਦਾ?
ਪੂਰਾ ਪੂਰਾ ਵਧੀਆ ਜੀ, ਪੂਰਾ ਵਧੀਆ ਜੀ।
ਠੀਕ ਆ ਜੀ, ਕਿੰਨੇ ਕੁ ਟਰੈਕਟਰ ਸੇਲ ਕਰ ਦਿੰਦੇ ਹੋ ਸਾਲ ਚ ਐਵਰੇਜ?
ਸਾਲ ਚ ਅਸੀਂ ਕਰ ਲੈਂਦੇ ਢਾਈ ਸੌ ਰੁਪਏ ਕਰ ਦਿੰਦੇ।
ਠੀਕ ਆ ਜੀ, ਢਾਈ ਸੌ ਟਰੈਕਟਰ ਬਹੁਤ ਹੁੰਦਾ ਨਾ ਬਾਈ।
ਹਾਂਜੀ ਹਾਂਜੀ, ਬਹੁਤ ਹੁੰਦਾ ਜੀ।
ਠੀਕ ਹੈ, ਗਰੋਥ ਕਰ ਗਿਆ Preet ਪਹਿਲਾਂ ਨਾਲੋਂ।
ਪੂਰੀ ਵਧੀਆ, ਪੂਰੀ ਵਧੀਆ ਕਰ ਗਿਆ ਜੀ।
ਠੀਕ ਆ ਬਾਈ ਜੀ, ਤੇ ਕੰਟੈਕਟ ਨੰਬਰ ਦੱਸ ਦਿਓ ਜੀ ਆਪਣਾ।
ਹਾਂਜੀ। ਅਠਾਨਵੇਂ ਸੱਤ ਸੌ ਤਿਰਾਸੀ ਜ਼ੀਰੋ ਇਕਤਾਲੀ ਅਠਾਸੀ।
ਹਾਂਜੀ। ਠੀਕ ਆ ਜੀ, ਆ ਬਾਈਆਂ ਦਾ ਕੰਟੈਕਟ ਨੰਬਰ ਆ ਬਾਈ, ਟਰੈਕਟਰ ਤੁਸੀਂ ਖਰੀਦ ਸਕਦੇ ਹੋ।
ਹਾਂਜੀ,
ਲੋਨ ਵਗੈਰਾ ਹੋ ਜੂ ਜੀ?
ਫੁੱਲ ਲੋਨ ਹੋ ਜੂਗਾ ਜੀ, ਸਰਕਾਰੀ ਬੈਂਕਾਂ ਲੋਨ ਹੋ ਜੂਗਾ ਜੀ।
ਠੀਕ ਆ ਜੀ, ਨੱਬੇ ਪਰਸੈਂਟ ਲੋਨ ਹੋ ਜੂ।
ਲੋਨ ਹੋ ਜੂਗਾ ਜੀ।
ਠੀਕ ਆ ਬਾਈ ਜੀ, ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੈ ਬਾਈ ਨੂੰ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।